ਸਤਿ ਸ਼੍ਰੀ ਅਕਾਲ ਦੋਸਤੋ, Punjabi Virsa box channel ਤੇ ਤੁਹਾਡਾ ਸਵਾਗਤ ਹੈ। ਇੱਕ ਘਰ ਵਿੱਚ ਸੱਸ ਅਤੇ ਨੂੰਹ ਬਹੁਤ ਪਿਆਰ ਨਾਲ ਰਹਿੰਦੀਆਂ ਸੀ। ਇੱਕ ਵਾਰ ਸੱਸ ਕਿਸੇ ਰਿਸ਼ਤੇਦਾਰ ਨਾਲ ਗੱਲ ਕਰ ਰਹੀ ਸੀ, ਜਿਸ ਨੂੰ ਨੂੰਹ ਨੇ ਸੁਣ ਲਿਆ। ਸੱਸ ਕਹਿ ਰਹੀ ਸੀ ਕਿ ਧੀਆਂ ਤਾਂ ਖੰਡ ਵਰਗੀਆਂ ਹੁੰਦੀਆਂ ਨੇ ਤੇ ਨੂੰਹਾਂ ਨੂਣ ਵਰਗੀਆਂ ਹੁੰਦੀਆਂ ਨੇ। ਬਸ ਉਸ ਦਿਨ ਤੋਂ ਬਾਅਦ ਨੂੰਹ ਉਦਾਸ ਰਹਿਣ ਲੱਗ ਗਈ। ਸੱਸ ਨੇ ਨੂੰਹ ਵਿੱਚ ਆਏ ਬਦਲਾਅ ਨੂੰ ਮਹਿਸੂਸ ਕੀਤਾ ਅਤੇ ਕਾਰਨ ਪੁੱਛਿਆ। ਨੂੰਹ ਨੇ ਜਦੋਂ ਕਾਰਨ ਦੱਸਿਆ ਤਾਂ ਸੱਸ ਨੇ ਹੱਸਦੀ ਹੋਈ ਨੇ ਕਿਹਾ, ਧੀਏ ਮੇਰੀਏ, ਤੂੰ ਮੇਰੀ ਕਹੀ ਗੱਲ ਨੂੰ ਚੰਗੀ ਤਰ੍ਹਾਂ ਸਮਝੀ ਨਹੀਂ। ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਧੀਆਂ ਖੰਡ ਵਰਗੀਆਂ ਹੁੰਦੀਆਂ ਨੇ, ਜੋ ਹਰ ਹਾਲ ਵਿੱਚ ਮਿੱਠੀਆਂ ਲੱਗਦੀਆਂ ਨੇ, ਅਤੇ ਨੂੰਹਾਂ ਨੂਣ ਦੀ ਤਰ੍ਹਾਂ ਹੁੰਦੀਆਂ ਨੇ, ਜਿਸ ਦਾ ਕਰਜ਼ ਨਹੀਂ ਚੁਕਾਇਆ ਜਾ ਸਕਦਾ, ਜਿਸ ਤੋਂ ਬਿਨਾਂ ਹਰ ਚੀਜ਼ ਬੇਸਵਾਦੀ ਹੈ।